ਸਰਵਾਈਕਲ ਹੋ ਗਿਆ ਜਾਂ ਧਰਨ ਹੋ ਗਈ, ਇਹ ਮੈਂ ਫ੍ਰੀ ਮੱਲ ਕੇ ਕਰਾਂਗਾ। ਉਹ ਬੰਦਿਆਂ ਨੂੰ ਕਰਾਂਗਾ ਜਿਹੜੇ 100 ਬੰਦੇ ਇਸ ਵੀਡੀਓ ਨੂੰ ਸ਼ੇਅਰ ਕਰਨਗੇ, ਬਿਲਕੁਲ ਫ੍ਰੀ ਚ ਕਰਾਂਗਾ। ਉਹਨੂੰ ਦਵਾਈ ਅੱਖਾਂ ਦੀ ਫ੍ਰੀ ਇਨ ਕੋਸਟ ਦਾਂਗਾ। ਜਿਸ ਬੰਦੇ ਨੂੰ ਫਲਵੈਰੀ ਹੋਵੇ, ਸ਼ੁਰੂਆਤ ਫਲਵੈਰੀ ਦੀ ਹੋਵੇ, ਉਹਦੀ ਦਵਾਈ ਵੀ ਮੁਫਤ ਚ ਦਾਂਗਾ।
नमस्कार दोस्तों, आप सभी का स्वागत है Life of Ravinder Facebook और यूट्यूब पे। और बहुत ज्यादा स्पेशल वीडियो लेके आया हूं उन सभी के लिए। जैसे कि आपने हाईलाइट में देख लिया, टोटली कुछ चीजें फ्री मिलने वाली है। वीडियो करना होगा शेयर। हम बता दें Vaid Yash Dhawan जी के पास आ चुके हैं। जैसे कि आप पीछे देख सकते हो, सारी बीमारियों का इलाज होगा। कोई भी आपको प्रॉब्लम है वो सारी बातें हम जानेंगे इस वीडियो के अंदर। वीडियो को पहले शेयर कर दिया तो पहले thank you so much. तो ज्यादा नहीं टाइम वेस्ट करते हैं, चलते हैं सीधा डॉक्टर जी के पास। अजय जी नमस्कार जी।
ਨਮਸਕਾਰ, ਨਮਸਕਾਰ ਰਵਿੰਦਰ ਜੀ, ਕੀ ਹਾਲ ਚਾਲ ਹੈ?
और जी बहुत बढ़िया जी।
ਸਰਵਾਈਕਲ ਹੋ ਗਿਆ ਜਾਂ ਧਰਨ ਹੋ ਗਈ, ਪੇਟ ਦਾ ਗੁੱਛਾ ਹਿੱਲਿਆ ਹੋਵੇ, ਇਹ ਮੈਂ ਫ੍ਰੀ ਮੱਲ ਕੇ ਕਰਾਂਗਾ। ਉਹ ਬੰਦਿਆਂ ਨੂੰ ਕਰਾਂਗਾ ਜਿਹੜੇ 100 ਬੰਦੇ ਇਸ ਵੀਡੀਓ ਨੂੰ ਸ਼ੇਅਰ ਕਰਨਗੇ। ਜਦੋਂ ਸ਼ੇਅਰ ਕਰਨਗੇ, ਇੱਕ ਵਾਰੀ ਮੈਨੂੰ ਦਿਖਾਵਾਂਗੇ, ਮੈਂ ਉਹਦੀ ਕੋਈ ਚਾਰਜਿੰਗ ਨਹੀਂ ਲਾਂਗਾ। ਬੇਸ਼ੱਕ ਕੋਈ ਲੇਡੀਜ਼ ਹੋਵੇ, ਜੈਂਟਸ ਹੋਵੇ, ਉਹਦਾ ਇਲਾਜ ਜਿਹੜਾ ਹੈਗਾ ਵੇ ਮੱਲਣ ਦਾ ਕੋਈ ਚਾਰਜਿੰਗ ਨਹੀਂ ਲਾਂਗਾ ਔਰ ਫ੍ਰੀ ਕੋਸਟ ਕਰਾਂਗਾ। ਉਹਦੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੋਊਗਾ, ਮੇਰਾ ਪੇਜ ਲਾਈਕ ਕਰਨਾ ਹੋਊਗਾ। ਵੱਧ ਤੋਂ ਵੱਧ ਜਿੰਨਾ ਤੁਸੀਂ ਸ਼ੇਅਰ ਕਰੋਗੇ, ਕਿਸੇ ਦਾ ਭਲਾ ਹੋਊਗਾ, ਤੇ ਉਸ ਚੀਜ਼ ਦੇ ਨਹੀਂ ਮੈਂ ਪੈਸੇ ਲਾਂਗਾ। ਜਿਵੇਂ ਕਿ ਅੱਖਾਂ ਦੇ ਵਿੱਚ ਰੋਸ਼ਨੀ ਬੰਦੇ ਦੀ ਘੱਟ ਹੋਵੇ, ਸਿਆਣੇ ਬਜ਼ੁਰਗ ਦੀ ਹੋਵੇ, ਮੋਤੀਆ ਹੋਵੇ, ਚਿੱਟਾ ਹੋਵੇ ਜਾਂ ਕਾਲਾ ਹੋਵੇ, ਜਾਂ ਕਿਸੇ ਭੈਣ ਭਰਾਵਾਂ ਨੂੰ ਅੱਖਾਂ ਦੇ ਵਿੱਚ ਜਲਨ ਰਹਿੰਦੀ ਹੋਵੇ, ਅੱਖਾਂ ਹਰ ਵਕਤ ਸੜਦੀਆਂ ਰਹਿੰਦੀਆਂ ਹੋਵਣ, ਖਾਰਸ਼ ਰਹਿੰਦੀ ਹੋਵੇ, ਦੇਖਣ ਲੱਗਿਆਂ ਐ ਅੱਖਾਂ ਬੰਦਾ ਕਰੇ, ਜਾਂ ਉਹਦੀ ਐਨਕ ਲੱਗੀ ਹੋਵੇ, 1 ਨੰਬਰ ਦੀ ਲੱਗੀ ਹੋਵੇ ਜਾਂ 2 ਨੰਬਰ ਦੀ ਲੱਗੀ ਹੋਵੇ ਜਾਂ 3.5 ਨੰਬਰ ਦੀ ਲੱਗੀ ਹੋਵੇ, ਇੱਕ ਵਾਰੀ ਮੇਰੇ ਕੋਲ ਆਓ, ਉਹਦਾ ਇਲਾਜ ਬਿਲਕੁਲ ਫ੍ਰੀ ਚ ਕਰਾਂਗਾ। ਉਹਨੂੰ ਦਵਾਈ ਅੱਖਾਂ ਦੀ ਫ੍ਰੀ ਇਨ ਕੋਸਟ ਦਾਂਗਾ। ਜਿਸ ਬੰਦੇ ਨੂੰ ਫਲਵੈਰੀ ਹੋਵੇ, ਸ਼ੁਰੂਆਤ ਫਲਵੈਰੀ ਦੀ ਹੋਵੇ, ਉਹਦੀ ਦਵਾਈ ਵੀ ਮੁਫਤ ਚ ਦਾਂਗਾ। ਜਿਹਨੂੰ ਕੁਝ ਸਮਾਂ ਫਲਵੈਰੀ ਦੀ ਹੋ ਗਿਆ ਹੋਵੇ, ਫਲਵੈਰੀ ਠੀਕ ਨਾ ਹੁੰਦੀ ਹੋਵੇ, ਮੂੰਹ ਤੇ ਡੱਬ ਖੜੱਬ ਪੈ ਗਏ ਹੋਵਣ, ਸਰੀਰ ਤੇ ਡੱਬ ਖੜੱਬ ਪੈ ਗਏ ਹੋਵਣ, ਉਹਦੀ ਥੋੜੇ ਪੈਸਿਆਂ ਦੇ ਵਿੱਚ ਇਲਾਜ ਕਰਾਂਗਾ। ਪਰਮਾਤਮਾ ਚਾਹੂਗਾ ਉਹ ਆਪਣੇ ਰੰਗ ਰੂਪ ਵਿੱਚ ਆ ਜਾਊਗਾ ਤੇ ਉਹਨੂੰ ਦੁਬਾਰਾ ਦਿੱਕਤ ਨਹੀਂ ਹੋਊਗੀ। ਉਹਦਾ ਸੋਹਣਾ ਸੁਨੱਖਾ ਚਿਹਰਾ ਹੋਊਗਾ, ਗਲੋ ਮਾਰਦਾ ਹੋਊਗਾ ਤੇ ਵਾਹਿਗੁਰੂ ਦੀ ਕਿਰਪਾ ਦਾ ਸਦਕਾ ਬਹੁਤ ਵਧੀਆ ਲੱਗੇਗਾ। ਮੈਂ ਇਹ ਚਾਹਨਾ ਵੀ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰੋ, ਜਿੰਨਾ ਹੋ ਸਕਦਾ ਸ਼ੇਅਰ ਕਰੋ, ਲੋਕਾਂ ਦਾ ਭਲਾ ਕਰੋ। ਮੇਰਾ ਨਾਮ Vaid Yash Dhawan, ਲੁਧਿਆਣੇ ਤੋਂ। ਮੇਰਾ ਨੰਬਰ ਹੈ Mobile Number 99885 84476।
जो भी हमारे व्यूअर्स देख रहे हैं, 3-4 प्रॉब्लम तो मेजर है, ठीक है जी। पहले आंखों की प्रॉब्लम होगी, ठीक है जी, रीढ़ की हड्डी, कंप्यूटर चलाते हैं, मोबाइल चलाते हैं, जो अभी बंदे देख रहे हैं मोबाइल चला रहे हैं, हाँ वो वर्ड आप बोल सकते हैं, मतलब हमारी भाषा में कमर दर्द हो गया।
ਸਰਵਾਈਕਲ ਦੀ ਨੂੰ ਦਿੱਕਤ ਆਉਣ ਲੱਗ ਜਾਂਦੀ ਹੈ,
ये कमर दर्द के बाद ना वो वाला पेन फिर नीचे नीचे पैरों की तरफ जाता है, तो मतलब मेजर प्रॉब्लम।
ਉਹਨੂੰ ਸਾਈਟਿਕਾ ਪੇਨ ਕਿਹਾ ਜਾਂਦਾ ਜੀ, ਰੀਹ ਦੀ ਦਰਦ ਕਿਹਾ ਜਾਂਦਾ।
जी
ਆਪਾਂ ਕਹਿ ਸਕਦੇ ਹਾਂ ਕਮਰ ਤੋਂ ਦਰਦ ਉੱਠਦੀ ਏ, ਲੱਤਾਂ 'ਚ ਜਾਂਦੀ ਏ, ਕਦੀ ਸੱਜੇ ਪਾਸੇ ਜਾਂਦੀ ਏ, ਕਦੀ ਖੱਬੇ ਪਾਸੇ ਜਾਂਦੀ ਏ।
जी बिल्कुल जी
ਬੰਦੇ ਨੂੰ ਚੱਲਣ ਫਿਰਨ ਲੱਗਿਆਂ ਬਹੁਤ ਦਿੱਕਤ ਆਂਦੀ ਏ, ਨਾ ਤੇ ਉਹ ਚੱਜ ਨਾਲ ਅੱਛੇ ਢੰਗ ਨਾਲ ਚੱਲ ਸਕਦਾ, ਨਾ ਉਹ ਸਹੀ ਉਹਦੀ ਚਾਲ ਹੁੰਦੀ ਏ, ਲੜਖੜਾਂਦਾ ਤੁਰਦਾ ਵੇ। ਕਦੀ ਉਹਦੇ ਪੈਰਾਂ 'ਚ ਵੀ ਦਰਦਾਂ ਹੋਣ ਲੱਗ ਜਾਂਦੀਆਂ, ਕਦੀ ਲੱਤਾਂ 'ਚ ਦਰਦਾਂ ਹੋਣ ਲੱਗ ਜਾਂਦੀਆਂ, ਪੈਰਾਂ ਦੀਆਂ ਉਂਗਲਾਂ ਵਿੰਗੀਆਂ ਹੋ ਜਾਂਦੀਆਂ, ਨਾੜਾਂ ਚੜਨ ਲੱਗ ਜਾਂਦੀਆਂ। ਇਹਦਾ ਵੀ ਆਪਾਂ ਇਲਾਜ ਕਰਦੇ ਹਾਂ।
भाई जी। पर जो जो चीजें आपने बताई है वो ऑलरेडी कुछ पेशेंट फील कर रहे होंगे जो बीमार हैं, जैसे आपने जो जो प्रॉब्लम बताई, बट मैं इस वीडियो के अंदर बात करूंगा सोल्यूशन, उस चीज का सोल्यूशन क्या है
ਉਹਦਾ ਸੋਲੂਸ਼ਨ ਹੈ ਜੀ, ਇੱਕ ਵਾਰੀ ਸਾਡੇ ਕੋਲ ਆਓ, ਪਤਾ ਨਹੀਂ ਉਹਦੀ ਕੀ ਚੀਜ਼ ਵਧੀ ਹੋਈ ਏ, ਬਾਤ ਪਿੱਤ ਕਫ।
जी। तो
ਵੈਦ ਜੀ ਜਿਹੜੇ ਹੁੰਦੇ ਨੇ ਬਾਤ ਪਿੱਤ ਕਫ ਨਬਜ ਦੇਖ ਕੇ ਇਲਾਜ ਕਰਦੇ ਨੇ। ਜਿਹੜੇ ਵੈਦ ਪੁਰਾਣੇ ਚੱਲਦੇ ਆ ਰਹੇ ਨੇ, ਜਿਵੇਂ ਦਾਦੇ ਪੜਦਾਦੇ ਤੋਂ ਪੁਸ਼ਤੀ ਖਾਨਦਾਨੀ ਵੈਦ ਕਹਿ ਦਿੰਦੇ ਹੈਗੇ ਆਪਾਂ, ਉਹ ਨਬਜ ਦੇਖ ਕੇ ਦੇਖਦੇ ਨੇ ਵੀ ਇਹਦਾ ਕੀ ਚੀਜ਼ ਵਧਿਆ ਹੋਇਆ, ਕਿਸ ਚੀਜ਼ ਦੇ ਰੋਗ ਨਾਲ ਇਹ ਰੋਗ ਬਣਿਆ, ਉਸ ਰੋਗ ਦਾ ਇਲਾਜ ਕਰਦੇ ਨੇ ਤੇ ਬੰਦਾ ਤੰਦਰੁਸਤ ਹੋ ਜਾਂਦਾ ਵੇ।
ठीक है जी बिल्कुल। और काफी ज्यादा व्यूअर्स इस टाइम हमारे साथ वीडियो में जुड़ चुके हैं। मैं फिर से बता दूं, स्पेशली वैद जी के पास आ चुके हैं हम। वो जैसे कि जो वीडियो में देख रहे हैं उनको पता लग गया, जो नए बंदे हैं फिर से बता रहे हैं, लाइव चल रही है। भाजी मेरे को ये बताओ, जो आपने वीडियो के हाईलाइट में भी बता दिया है कि कुछ चीजें आप वीडियो शेयर करने वाले को देने वाले हो, वो पहले तो आपका thank you so much ji.
Thank you ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਰਵਿੰਦਰ ਜੀ।
और जो जी, और अभी जो व्यूअर्स देख रहे हैं इनका एक बार उनको फिर बता दीजिए कैसे क्या जो आपने वीडियो शेयर वाला बोला जी।
ਕਿਸੇ ਭੈਣ ਭਰਾ ਨੂੰ ਪੇਟ ਦੀ ਧਰਨ ਦੀ ਪ੍ਰੋਬਲਮ ਹੋਵੇ, ਸਰਵਾਈਕਲ ਹੋਵੇ, ਅੱਖਾਂ ਦੀ ਰੋਸ਼ਨੀ ਘੱਟ ਹੋਵੇ ਜਾਂ ਚਿੱਟਾ ਮੋਤੀਆ ਜਾਂ ਕਾਲਾ ਮੋਤੀਆ ਆਇਆ ਹੋਵੇ, ਫਲਵੈਰੀ ਹੋਏ ਨੂੰ ਥੋੜੇ ਦਿਨ ਹੋਵਣ, ਉਹਦੀ ਦਵਾਈ ਮੈਂ ਮੁਫਤ ਚ ਦਾਂਗਾ। ਅੱਖਾਂ ਦੀ ਰੋਸ਼ਨੀ ਵਧਾਉਣ ਦੀ ਦਵਾਈ ਮੈਂ ਮੁਫਤ ਚ ਦਾਂਗਾ। ਤੁਹਾਡੇ ਵਾਲ ਝੜਦੇ ਹੋਣ, ਜਿਵੇਂ ਮੇਰੇ ਝੜ ਗਏ, ਤੁਸੀਂ ਕਹੋਗੇ ਵੀ ਵੈਦ ਸਾਹਿਬ ਦੇ ਤੇ ਆਪਣੇ ਹੀ ਵਾਲ ਝੜੇ ਹੋਏ ਨੇ, ਮੇਰੇ ਉਮਰ ਦੇ ਹਿਸਾਬ ਨਾਲ ਝੜੇ ਹੋਏ ਐ। ਜਿਵੇਂ ਅੱਜ ਕੱਲ ਯੰਗ ਬੱਚਿਆਂ ਦੇ 15, 16, 17, 18, 19, 25, 30, 35 ਸਾਲ ਦੇ ਬੱਚਿਆਂ ਦੇ ਵਾਲ ਟੁੱਟਣ ਲੱਗ ਜਾਂਦੇ ਆ, ਦੋ ਮੂੰਹੇ ਹੋ ਜਾਂਦੇ ਆ, ਸਿੱਕਰੀ ਰਹਿਣ ਲੱਗ ਜਾਂਦੀ ਏ, ਉਹ ਮੇਰੇ ਕੋਲ ਆਓ, ਉਹਨੂੰ ਮੈਂ ਬਹੁਤ ਵਧੀਆ ਟ੍ਰੀਟਮੈਂਟ ਦਾਂਗਾ, ਨਾਲੇ ਖਾਣ ਵਾਲੀ ਦਵਾਈ ਦਾਂਗਾ, ਨਾਲੇ ਲਾਣ ਵਾਲੀ ਦਵਾਈ ਦਾਂਗਾ।
मतलब आपने बोला कि जो मतलब एक तो मेजर प्रॉब्लम है आंखों की कि मोबाइल चलाने वाले बंदे, जैसे रोशनी तो हर बंदे की कम है, एक नंबर हो, किसी का आधा नंबर हो, आपने बोला बिल्कुल फ्री दे रहे हैं, मतलब ये कैसे और कैसे पॉसिबल, क्या चीज ऐसा फ्री है?
ਇੰਦਰ ਜੀ, ਬਾਤ ਐਸੀ ਹੈ, ਅਸੀਂ ਅੱਖਾਂ ਦੀ ਦਵਾਈ ਬਣਾਉਂਦੇ ਆ, ਬਹੁਤ ਵਧੀਆ ਦਵਾਈ ਏ।
कौन?
ਇਹ ਜਿਹੜੀ ਦਵਾਈ ਏ, ਕਿਸੇ ਨੂੰ ਚਿੱਟਾ ਮੋਤੀਆ ਹੋਵੇ ਜਾਂ ਕਾਲਾ ਮੋਤੀਆ ਹੋਵੇ ਜਾਂ ਅੱਖਾਂ ਦੇ ਵਿੱਚ ਜਾਲਾ ਹੋਵੇ ਜਾਂ ਇਨਫੈਕਸ਼ਨ ਰਹਿੰਦੀ ਹੋਵੇ, ਅੱਖਾਂ ਲਾਲ ਰਹਿੰਦੀਆਂ ਹੋਵਣ, ਸੜਦੀਆਂ ਰਹਿੰਦੀਆਂ ਹੋਣ, ਬੰਦੇ ਨੂੰ ਐ ਜ਼ੋਰ ਲਾ ਕੇ ਦੇਖਣਾ ਪੈਂਦਾ ਹੋਵੇ, ਜਿਵੇਂ ਅੱਜ ਕੱਲ ਦੇ ਬੱਚੇ ਹਰ ਕੰਮ, ਸਕੂਲ ਦਾ ਵੀ ਕੰਮ ਹੈਗਾ ਉਹਨਾਂ ਦਾ ਮੋਬਾਈਲਾਂ ਤੇ ਹੈਗਾ ਵੇ। ਜੇਕਰ ਬੱਚੇ ਨਹੀਂ ਦੇਖਦੇ ਤੇ ਉਹਨਾਂ ਦਾ ਪੜ੍ਹਾਈ ਕਿਵੇਂ ਹੋਊਗੀ ਤੇ ਇੰਜੀਨੀਅਰ, ਡਾਕਟਰ, ਸਾਇੰਟਿਸਟ ਕਿਵੇਂ ਬਣਨਗੇ?
बिल्कुल।
ਉਹਨਾਂ ਵਾਸਤੇ ਅਸੀਂ ਇੱਕ ਦਵਾਈ ਕੱਢੀ ਏ ਜਿੰਦੀ ਚਾਰਜਿੰਗ ਕੋਈ ਨਹੀਂ, ਕੋਈ ਚਾਰਜਿੰਗ ਨਹੀਂ, ਟੋਟਲੀ ਫ੍ਰੀ।
टोटली फ्री है। अच्छा, उसके लिए वीडियो शेयर करना जरूरी है?
ਜੇਕਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰੋਗੇ, ਲੋਕਾਂ ਦਾ ਭਲਾ ਹੋਊਗਾ ਤੇ ਤੁਹਾਡਾ ਵੀ ਆਟੋਮੈਟਿਕ ਹੀ ਭਲਾ ਹੋਊਗਾ। ਬਾਣੀ 'ਚ ਲਿਖਿਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
बिल्कुल है जी, मतलब बहुत ज्यादा अच्छी अच्छी चीजें भी मिली और कुछ चीजें हैं वो जो हम नहीं जानते हैं, वो आप प्लीज हमें भी बताएं, हमारे व्यूअर्स को भी बताएं जो अपने स्पेसिफिक।
ਜਿਵੇਂ ਕਿਸੇ ਨੂੰ ਵੀਟ ਅਲਰਜੀ, ਕਣਕ ਤੋਂ ਅਲਰਜੀ ਹੋਵੇ, ਛੋਲਿਆਂ ਤੋਂ ਅਲਰਜੀ ਹੋਵੇ, ਬਦਾਮਾਂ ਤੋਂ ਅਲਰਜੀ ਹੋਵੇ ਜਾਂ ਪਨੀਰ ਤੋਂ ਅਲਰਜੀ ਹੋਵੇ, ਦੁੱਧ ਤੋਂ ਅਲਰਜੀ ਹੋਵੇ, ਖਾਧਾ ਪੀਤਾ ਪੇਟ ਭਰ ਜਾਂਦਾ ਹੋਵੇ, ਬਾਰ-ਬਾਰ ਲੈਟਰਿੰਗ ਜਾਂਦਾ ਹੋਵੇ, ਖਾਧਾ ਪੀਤਾ ਨਾ ਪਚਦਾ ਹੋਵੇ, ਡਾਕਟਰ ਕਹਿ ਦਿੰਦੇ ਇਹਨੂੰ ਵੀਟ ਅਲਰਜੀ ਆ, ਉਹਨਾਂ ਨੇ ਟੈਸਟ ਕਰਾ ਕੇ ਆਂਦੇ ਨੇ, ਉਹ ਕਹਿੰਦੇ ਜੀ ਤੁਸੀਂ ਕਣਕ ਤੋਂ ਬਣੀ ਚੀਜ਼ ਨਹੀਂ ਖਾਣੀ, ਦੁੱਧ ਤੋਂ ਬਣੀ ਚੀਜ਼ ਨਹੀਂ ਖਾਣੀ। ਮੇਰੇ ਕੋਲੋਂ ਇੱਕ ਵਾਰੀ ਆਓ, ਮੈਂ ਤੁਹਾਡੀ ਨਬਜ਼ ਦੇਖ ਕੇ ਇਲਾਜ ਕਰਾਂਗਾ, ਜਿਹਦੇ ਨਾਲ ਤੁਹਾਡਾ ਪੇਟ ਵੀ ਠੀਕ ਹੋ ਜਾਊਗਾ, ਵੀਟ ਅਲਰਜੀ ਵੀ ਤੁਹਾਡੀ ਠੀਕ ਹੋ ਜਾਊਗੀ ਔਰ ਜਿਹਦੇ ਨਾਲ ਤੁਸੀਂ ਸਾਰੀ ਉਮਰ ਖਾਣ ਪੀਣ ਲੱਗਿਆ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਜੇਕਰ ਤੁਹਾਨੂੰ ਕੋਈ ਲੀਵਰ ਦੀ ਵੀ ਪ੍ਰੋਬਲਮ ਹੈ, ਬੇਸ਼ੱਕ ਕਾਲਾ ਪੀਲੀਆ ਵੀ ਹੈਗਾ, ਫਿਰ ਵੀ ਇੱਕ ਵਾਰੀ ਮੇਰੇ ਕੋਲ ਆਓ। ਬੇਸ਼ੱਕ ਤੁਹਾਡੀਆਂ ਰਿਪੋਰਟਾਂ ਤੁਸੀਂ ਟੈਸਟ ਕਰਾਏ ਆ ਉਹ ਵੀ ਲੈ ਕੇ ਆਓ ਤੇ ਬਕਾਇਦਾ ਮੈਂ ਤੁਹਾਡੀ ਨਬਜ਼ ਦੇਖ ਕੇ ਵੀ ਇਲਾਜ ਤੁਹਾਡਾ ਕਰਾਂਗਾ।
पर हम नब्ज़ देख के बताएंगे इस चीज का क्या मतलब अभी आप वैसे अब लो जी, तो मतलब क्या क्या है, मतलब पता भी चले ना, हम बातें कर रहे हैं, कुछ व्यूअर्स को एक्सपीरियंस भी कराएं।
ਲਿਆਓ ਜੀ ਰਵਿੰਦਰ ਜੀ, ਅੱਜ ਤੁਹਾਡੀ ਨਬਜ਼ ਦੇਖੀਏ। ਰਵਿੰਦਰ ਜੀ, ਅੱਜ ਕੀ ਗੱਲ, ਅੱਜ ਕੀ ਖਾਧਾ ਪੀਤਾ?
नहीं खाया पिया तो नब्ज़ देख के आप बताएंगे कि मैं बताऊं?
ਤੁਹਾਡੇ ਪੇਟ ਦੇ ਵਿੱਚ ਅੱਜ ਗੈਸ ਕਿਉਂ ਜ਼ਿਆਦਾ ਵੇ, ਸਿਰ ਕਿਉਂ ਭਾਰੀ ਹੈ ਤੁਹਾਡਾ?
नहीं खाया तो मैं देखो फास्ट फूड में खाता नहीं हूँ, सिर्फ राइस खाए हैं, तो राइस और दाल या चावल ऐसे।
ਪੇਟ ਮੇ ਅੰਦਰ ਗੁੜਗੁੜੀ ਹੋ ਰਹੀ ਹੈ, ਹੋ ਰਹੀ ਹੈ ਕਿ ਨਹੀਂ ਹੋ ਰਹੀ?
<laughs> और ये अच्छा मेरे को ये बताओ, जैसे नब्ज़ से हमने ये चीज देख लिया, पर किसी की बैक पेन हो रही है, किसी की यहाँ पे पेन हो रही है, तो सारा कुछ इससे कैसे?
ਹਾਂ, ਇਹ ਜ਼ਰੂਰੀ ਨਹੀਂ ਜੀ ਰਵਿੰਦਰ ਜੀ, ਇਹ ਦੇਖਣਾ ਪੈਂਦਾ ਵੀ ਇਹਦੀ ਬਾਤ, ਪਿੱਤ, ਕਫ ਕੀ ਚੀਜ਼ ਵਧੀ ਹੋਈ ਏ। ਜੇਕਰ ਤਿੰਨੋਂ ਆਪਸੀ ਚੀਜ਼ਾਂ ਵਧੀਆਂ ਘਟੀਆਂ ਹੋਣ, ਜਿਹਦੇ ਨਾਲ ਕਮਰ 'ਚ ਵੀ ਦਰਦ ਹੋਣ ਲੱਗ ਜਾਂਦੀ ਏ, ਡਿਸਕ ਪ੍ਰੋਬਲਮ ਹੋ ਜਾਂਦੀ ਏ, ਹੱਥ ਪੈਰ ਸੁੱਤੇ ਸੁੱਤੇ ਸੌਣ ਲੱਗ ਜਾਂਦੇ ਨੇ, ਹੱਥਾਂ ਪੈਰਾਂ 'ਚ ਦਰਦਾਂ ਰਹਿੰਦੀਆਂ, ਜਿਹਨੂੰ ਆਪਾਂ ਯੂਰਿਕ ਐਸਿਡ ਵੀ ਕਹਿ ਦਿੰਦੇ ਹਾਂ, ਵਾਈਬਾਦੀ ਵਧੀ ਹੋਵੇ, ਯੂਰਿਕ ਐਸਿਡ ਵੱਧ ਜਾਂਦਾ, ਗਠੀਆ ਹੋ ਜਾਂਦਾ।
ਹੱਥ ਉਂਗਲਾਂ ਵਿੰਗੀਆਂ ਹੋ ਜਾਂਦੀਆਂ, ਨਾ ਕੰਮ ਕੀਤਾ ਜਾਂਦਾ ਨਾ ਕੁਛ, ਸਰੀਰ ਵਿੱਚ ਵੱਧ ਤੋਂ ਵੱਧ ਦਰਦਾਂ ਰਹਿੰਦੀਆਂ। ਜਿਹੜਾ ਬੰਦਾ ਪੇਨ ਕਿਲਰ ਖਾ ਖਾ ਕੇ ਅੱਕ ਜਾਂਦਾ, ਦਰਦਾਂ ਠੀਕ ਨਹੀਂ ਹੁੰਦੀਆਂ, ਨਾ ਉਹਨਾਂ ਦਾ ਗਠੀਆ ਠੀਕ ਹੁੰਦਾ।
पर
ਉਹ ਫਿਰ ਚੰਗੇ ਵੈਦ ਕੋਲ ਜਾਂਦੇ ਨੇ, ਕਿਸੇ ਵੀ ਵੈਦ ਕੋਲ ਚੰਗੇ ਕੋਲ ਜਾਂਦੇ ਨੇ, ਆਪਣੀ ਉਹ ਨਬਜ਼ ਚੈੱਕ ਕਰਾਉਂਦੇ ਨੇ।
हम्म हम्म
ਉਹ ਕਹਿੰਦੇ ਡਾਕਟਰ ਸਾਹਿਬ ਆਹ ਦੇਖੋ ਮੇਰਾ ਯੂਰਿਕ ਐਸਿਡ, ਆਹ ਮੇਰਾ ਦੇਖੋ ਕੀ ਏ। ਜਿਹੜਾ ਵੈਦ ਹੁੰਦਾ ਉਹਨਾਂ ਦੀ ਚੰਗੀ ਤਰ੍ਹਾਂ ਨਬਜ਼ ਦੇਖ ਕੇ ਉਹਦਾ ਇਲਾਜ ਕਰਦਾ, ਉਹ ਬਿਲਕੁਲ ਠੀਕ ਹੋ ਜਾਂਦੇ ਨੇ, ਤੰਦਰੁਸਤ ਹੋ ਜਾਂਦੇ ਨੇ, ਹੱਥ ਪੈਰ ਦੀ ਸੋਜਿਸ਼ ਘਟ ਜਾਂਦੀ ਏ, ਮੋਢਿਆਂ ਤੋਂ ਦਰਦਾਂ ਘਟ ਜਾਂਦੀਆਂ, ਜਿਹੜੀਆਂ ਉਂਗਲਾਂ ਸਿੱਧੀਆਂ ਹੋ ਜਾਂਦੀਆਂ, ਗਠੀਆ ਖਤਮ ਹੋ ਜਾਂਦਾ ਵੇ।
हम्म। जी, पर आपने बोला पेन किलर खाते हैं कुछ बंदे, कई बार खानी पड़ जाती है इमरजेंसी में, पर उसका साइड इफेक्ट होता है। पर अगर हम आपकी मेडिसिन या आपकी जो भी ये सारी चीजें हैं।
ਵਿੰਦਰ ਜੀ, ਮੈਂ ਤੁਹਾਡੀ ਗੱਲ ਟੋਕਣ ਲੱਗਾ। ਆਯੁਰਵੈਦਿਕ ਜਿਹੜੇ ਪਿਓਰ ਕਰਦੇ ਨੇ, ਜੜੀ ਬੂਟੀਆਂ ਨਾਲ ਇਲਾਜ ਕਰਦੇ ਨੇ, ਉਹਦਾ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਦੇਖੋ ਇਹ 1% ਵੀ ਨਹੀਂ ਇਲਾਜ ਕਿਨਾ ਨੁਕਸ ਨਹੀਂ ਹੈਗਾ ਉਹਦੇ ਵਿੱਚ।
1%।
ਜਿਹੜੀਆਂ ਜੜੀਆਂ ਬੂਟੀਆਂ ਭਸਮਾਂ ਨਾਲ ਵਧੀਆ ਟੈਬਲੇਟਾਂ ਬਣਾਉਂਦੇ ਨੇ, ਭਸਮਾਂ ਨਾਲ ਬਣਾਉਂਦੇ ਨੇ, ਜੜੀਆਂ ਬੂਟੀਆਂ ਦਾ ਮਿਸ਼ਰਣ ਬਣਾਉਂਦੇ ਨੇ। ਜਿਵੇਂ ਆਪਾਂ ਕਹਿ ਦਿੰਦੇ ਇੱਕ ਮਾਂ ਬਹੁਤ ਵਧੀਆ ਖਾਣਾ ਬਣਾਉਂਦੀ ਹੈ ਤੇ ਬੱਚੇ ਕਹਿੰਦੇ ਮਾਂ ਤੇਰੇ ਘਰ ਦਾ ਖਾਣਾ ਹੱਥ ਦਾ ਬਣਾਇਆ ਬਹੁਤ ਅੱਛਾ ਲੱਗਦਾ ਹੈ। ਐਦਾਂ ਹੀ ਜਿਹੜੇ ਇੱਕ ਵਧੀਆ ਦਵਾਈਆਂ ਬਣਾਈਆਂ ਡਾਕਟਰ ਦੀਆਂ, ਵੈਦ ਦੀਆਂ, ਉਹ ਬਹੁਤ ਵਧੀਆ ਕੰਮ ਕਰਦੀਆਂ।
जी।
ਦੇਸੀ ਦਵਾਈਆਂ ਦਾ ਕੋਈ ਸਾਈਡ ਇਫੈਕਟ ਨਹੀਂ।
पर जैसे ही आपने, ठीक है जी, कोई भी साइड इफेक्ट नहीं है, पर जो हमारी जो देखने वाले व्यूअर्स है, कुछ हमारे से यंगस्टर है, इंस्टेंट रिजल्ट चाहिए, पर इस चीज में क्या मतलब क्या इसके ऊपर रिव्यू देंगे आप?
ਮੈਡੀਕਲ ਦੀ ਕੋਈ ਵੀ ਆਪਾਂ ਪੇਨ ਕਿਲਰ ਖਾਂਦੇ ਆ, ਆਪਾਂ ਨੂੰ 15 ਤੋਂ 20 ਮਿੰਟਾਂ ਬਾਅਦ ਰਿਜ਼ਲਟ ਮਿਲ ਜਾਂਦਾ ਵੇ, ਵੀ ਆਪਾਂ ਕਹਿੰਦੇ ਆਪਣੀ ਬੋਡੀ ਦੇ ਵਿੱਚ ਹੱਥਾਂ ਪੈ।
मिल जाता है, बिल्कुल जी। तो फिर हम ये क्यों खाएं अगर हमें जल्दी रिजल्ट मिल जाता है डॉक्टर जी?
ਜੇਕਰ ਇਹ ਖਾਓਗੇ ਤੁਹਾਡਾ ਰੋਗ ਖਤਮ ਹੋ ਜਾਊਗਾ। ਉਹ ਰੋਗ ਨੂੰ ਦਬਾਉਂਦੀਆਂ, ਇਹ ਰੋਗ ਨੂੰ ਠੀਕ ਕਰਦੀਆਂ। ਇਹ ਹੁਣ ਤੁਸੀਂ ਦੱਸੋ ਰਵਿੰਦਰ ਜੀ, ਰੋਗ ਦੱਬਣਾ ਚਾਹੀਦਾ ਕਿ ਰੋਗ ਠੀਕ ਹੋਣਾ ਚਾਹੀਦਾ?
ठीक करने के लिए खाते हैं।
ਜੇਕਰ ਠੀਕ ਹੋਣਾ ਹੈ, ਜੇਕਰ ਆਪਾਂ 10 ਸਾਲਾਂ ਤੋਂ ਇੱਕ ਦਵਾਈਆਂ ਖਾਂਦੇ ਆ, ਜੇਕਰ ਕਿਸੇ ਅੱਛੇ ਹਕੀਮ ਕੋਲੋਂ ਆਪਾਂ ਆਯੁਰਵੈਦਿਕ ਦੀ ਵਧੀਆ ਦਵਾਈ ਖਾਂਦੇ ਆ, ਜੇਕਰ 5-4 ਦਿਨਾਂ ਬਾਅਦ ਆਪਾਂ ਨੂੰ ਥੋੜਾ ਥੋੜਾ ਆਰਾਮ ਮਿਲਦਾ ਹੈ, ਆਪਾਂ 2-3 ਮਹੀਨੇ 6 ਮਹੀਨੇ ਲਗਾਤਾਰ ਮੈਡੀਸਨ ਖਾਂਦੇ ਆ, ਰੋਗ ਖਤਮ ਹੋ ਜਾਂਦਾ ਹੈ, ਤੇ ਆਪਾਂ ਨੂੰ ਮੈਡੀਕਲ ਖਾਣ ਦੀ ਕੀ ਲੋੜ ਹੈ? ਕੋਈ ਲੋੜ ਹੈਗੀ ਦੱਸੋ?
पर डॉक्टर इस चीज के ऊपर ना लोगों को ज्यादा पता नहीं है, बस ये पता कोई भी प्रॉब्लम है इंस्टेंट।
ਮੇਰੀ ਗੱਲ ਸੁਣੋ ਜੀ, ਕਈਆਂ ਦੇ ਬਜ਼ੁਰਗ ਅੱਜ ਵੀ ਬੈਠੇ ਨੇ, ਪਰਮਾਤਮਾ ਉਹਨਾਂ ਦੀਆਂ ਉਮਰਾਂ ਲੰਮੀਆਂ ਕਰਨ।
बिल्कुल।
ਇਹ ਯੁੱਗਾਂ ਯੁਗਾਂਤਰਾਂ ਤੋਂ ਰਿਸ਼ੀ ਮੁਨੀਆਂ ਦੀ ਐਟਮ ਹੈ। ਰਿਸ਼ੀ ਮੁਨੀਆਂ ਨੇ, ਦੇਵੀ ਦੇਵਤਿਆਂ ਨੇ ਜੜੀ ਬੂਟੀਆਂ ਭਸਮਾਂ ਦਾ ਸੇਵਨ ਕੀਤਾ। ਲੁਕਮਾਨ ਹਕੀਮ ਜੀ ਨੇ ਕੀਤਾ, ਧਨਵੰਤਰੀ ਜੀ ਸੀ, ਧਨਵੰਤਰੀ ਜੀ ਜਿਹੜੇ ਸੀ ਹੱਥ ਲਾ ਕੇ ਜੜੀ ਬੂਟੀ ਨੂੰ ਦੱਸ ਦਿੰਦੇ ਸੀ ਵੀ ਆਹ ਜੜੀ ਬੂਟੀ ਜਿਹੜੀ ਏ ਇਸ ਕੰਮ ਨੂੰ ਕੰਮ ਕਰੇਗੀ, ਇਸ ਰੋਗ ਨੂੰ ਕੰਮ ਕਰੇਗੀ। ਜਿਵੇਂ ਕਿ ਹੁਣ ਦੇਖੋ ਅਸੀਂ ਆਪਣਾ ਇੱਕ ਤੇਲ ਬਣਾਉਂਦੇ ਆ ਜੋੜਾਂ ਦਾ, ਸਰਵਾਈਕਲ ਜਿੰਨੀ ਮਰਜ਼ੀ ਹੋਵੇ, ਗਠੀਆ ਹੋਵੇ, ਡਿਸਕ ਹੋਵੇ, ਡਿਸਕ ਦੇ ਆਪਣੇ ਮਣਕੇ ਬੈਠੇ ਹੋਵਣ, ਅਸੀਂ ਉਹਨੂੰ ਮੱਲ ਕੇ ਸੈੱਟ ਕਰ ਦਿੰਨੇ ਆ, ਆਪਣਾ ਆਇਲ ਦਿੰਨੇ ਆ, ਨਾਲ ਮੈਡੀਸਨ ਦਿੰਨੇ ਆ, ਬੰਦਾ ਪ੍ਰੋਪਰ ਠੀਕ ਹੋ ਜਾਂਦਾ ਵੇ। ਤੇ ਡਾਕਟਰਾਂ ਕੋਲ ਆਪਰੇਸ਼ਨ ਕਰਾ ਕੇ ਵੀ ਨਹੀਂ ਉਹ ਠੀਕ ਹੁੰਦੇ। ਉਹ ਟੈਂਪਰੇਰੀ ਰਿਲੀਫ ਹੈ, ਇਹ ਲੌਂਗ ਟਾਈਮ ਦੇ ਰਿਲੀਫ ਹੈ। ਜੇਕਰ ਤੁਸੀਂ ਲੌਂਗ ਟਾਈਮ ਦੀ ਰਿਲੀਫ ਲੈਣੀ ਹੈ ਤੇ ਆਯੁਰਵੈਦਿਕ ਹੀ ਅਪਣਾਓ। ਆਯੁਰਵੈਦਿਕ ਅਪਣਾਓਗੇ ਤੇ ਲੌਂਗ ਟਾਈਮ ਵਾਸਤੇ ਤੁਹਾਡੀਆਂ ਉਮਰਾਂ ਵੀ ਵਧਣਗੀਆਂ ਤੇ ਤੁਹਾਡੇ ਰੋਗ ਵੀ ਨਹੀਂ ਰਵਣਗੇ ਤੇ ਤੰਦਰੁਸਤੀ ਵੀ ਤੁਸੀਂ ਪਾਓਗੇ।
मतलब अगर सीधा सीधा क्लियर करें जी, जो अंग्रेजी दवाइयां वो हम उसको उसके पीछे छुप जाते हैं, मतलब जो हमारा दर्द है ना वो पीछे छुप जाता है, वो होता है पर वो छुप जाता है। और जो आप बोले आयुर्वेदिक, ये उसको खत्म ही कर देता है, मतलब टाइम लगता है थोड़ा सा।
ਬਿਲਕੁਲ। ਇਹ ਰੋਗ ਨੂੰ ਆਯੁਰਵੈਦਿਕ ਮੈਡੀਸਨ ਰੋਗ ਖਤਮ ਕਰਦੀ ਏ। ਜਿਹੜੀ ਕਿ ਨਾ ਐਲੋਪੈਥਿਕ ਏ, ਉਹ ਟੈਂਪਰੇਰੀ ਰਿਲੀਫ ਦਿੰਦੀ ਏ, ਲੌਂਗ ਟਾਈਮ ਰਿਲੀਫ ਨਹੀਂ ਦਿੰਦੀ।
नुकसान, उसका नुकसान भी होता होगा फिर जो इंस्टेंट ठीक करती है।
ਜਿਹੜੀ ਇੱਕਦਮ ਕੋਈ ਵੀ ਚੀਜ਼ ਆਉਂਦਾ ਤੇ ਸਾਈਡ ਇਫੈਕਟ ਤੇ ਹੁੰਦਾ ਹੀ ਹੁੰਦਾ ਜੀ।
तो मतलब इसका 1% भी नहीं आपका कहना जी?
ਇਸਕਾ ਕੀ ਨੈਚੁਰਲ ਚੀਜ਼ਾਂ।
जी।
ਹੁਣ ਦੇਖੋ, ਆਪਾਂ ਰੋਟੀ ਸਬਜ਼ੀ ਖਾਂਦੇ ਆ, ਹੈ ਤੇ ਇਹ ਵੀ ਕੀ ਨਾਮ ਜੜੀਆਂ ਬੂਟੀਆਂ ਹੀ ਹੈ।
बिल्कुल जी, वो तो है, मतलब कुदरत की सारी चीजें हैं, वो पका के खा लेते हैं।
ਬਿਲਕੁਲ ਬਿਲਕੁਲ
अच्छा डॉक्टर, जो अभी तक व्यूअर्स देख रहे हैं जी, मतलब काफी उनको इंटरेस्ट भी लगा होगा, जो अपने शरीर से प्यार करते हैं या फिर मतलब चाहते हैं कि मैं 10 साल या 20 साल एक्स्ट्रा लीव करूं।
ਹੁਣ ਦੇਖੋ, ਅੱਜ ਕੱਲ ਦੇ ਕੁੜੀਆਂ ਮੁੰਡੇ ਬੱਚੇ ਐ, ਜੰਕ ਫੂਡ ਦੇ ਮਗਰ ਪਏ ਰਹਿੰਦੇ ਐ, ਉਹਨਾਂ ਨੂੰ ਸਕਿਨ ਪ੍ਰੋਬਲਮ ਹੋ ਜਾਂਦੀ ਏ।
हाँ,
ਪਹਿਲਾਂ ਥੋੜੀ ਥੋੜੀ ਖਾਰਿਸ਼ ਹੁੰਦੀ ਏ, ਦਾਣੇ ਹੁੰਦੇ ਐ, ਫਿਰ ਹੌਲੀ ਹੌਲੀ ਉਹ ਕੀ ਕਰਦੇ ਐ, ਕੋਈ ਬਾਹਰੋਂ ਜਾਂਦੇ ਡਾਕਟਰ ਕੋਲੋਂ ਜਾਂ ਮਤਲਬ ਕੈਮਿਸਟ ਕੋਲੋਂ ਕੋਈ ਕਰੀਮ ਲਿਆ ਕੇ ਉਹ ਲਾਉਂਦੇ ਨੇ, ਦੋ ਕੁ ਦਿਨ ਫਰਕ ਪੈਂਦਾ, ਉਹ ਦਾਣੇ ਵੱਧਦੇ ਵੱਧਦੇ ਜਿਹੜੀ ਖਾਰਿਸ਼ ਹੁੰਦੀ ਹੈ ਫਿਰ ਅਗਜੀਮਾ ਹੋ ਜਾਂਦਾ ਹੈ, ਵੱਧਦਾ ਵੱਧਦਾ ਸੋਰਾਇਸਿਸ ਹੋ ਜਾਂਦਾ ਹੈ, ਸੋਰਾਇਸਿਸ ਨਾਲ ਚਮੜੀ ਕਾਲੀ ਪੈਣ ਲੱਗ ਜਾਂਦੀ ਹੈ, ਗਲਣ ਲੱਗ ਜਾਂਦੀ ਹੈ। ਸਾਡੇ ਕੋਲ ਆਓ, ਮੈਂ ਤੁਹਾਨੂੰ ਬਹੁਤ ਵਧੀਆ ਟ੍ਰੀਟਮੈਂਟ ਦਾਂਗਾ ਜਿਹਦੇ ਨਾਲ ਤੁਹਾਡੀ ਸੋਰਾਇਸਿਸ ਵੀ ਬਿਲਕੁਲ ਠੀਕ ਹੋ ਜਾਏਗੀ।
मतलब और थोड़ा सा मतलब अब मैं यंगस्टर हूँ, मेरे जैसे जो बंदे देख रहे हैं, अब खाना तो बंद नहीं कर सकते, जैसे आपने बोला बर्गर।
ਜੇਕਰ ਬੇਟਾ ਜੰਕ ਫੂਡ ਘੱਟ ਖਾਓਗੇ ਤੇ ਤੁਹਾਡੀਆਂ ਉਮਰਾਂ ਵਧਣਗੀਆਂ। ਪਹਿਲਾਂ ਦੇਖੋ, ਅਸੀਂ ਕਹਿੰਦੇ ਸੀ ਸਾਡੀ ਦਾਦੀ 105 ਸਾਲਾਂ ਦੀ ਸੀ, ਪੜਦਾਦੀ ਸਾਡੀ 115 ਸਾਲਾਂ ਦੀ ਸੀ, ਤੇ ਹੁਣ ਜਿਹੜਾ ਕੋਈ ਹੈ ਉਹਦੀ ਉਮਰ ਹੀ 50 60 ਸਾਲ, 65 ਸਾਲ ਦੀ ਉਮਰ ਰਹਿ ਗਈ ਹੈ।
बिल्कुल जी। बिल्कुल जी।
ਪਹਿਲਾਂ ਇਸੇ ਕਰਕੇ ਖਾਣਾ ਪੀਣਾ ਸ਼ੁੱਧ ਸੀ, ਚੰਗਾ ਖਾਓ, ਵਧੀਆ ਖਾਓ ਪੀਓ, ਦੁੱਧ, ਲੱਸੀ, ਦਹੀਂ, ਮੱਖਣ ਖਾਓ, ਕੋਈ ਪ੍ਰੋਬਲਮ ਨਹੀਂ। ਹੁਣ ਜਿਹੜੇ ਤੁਸੀਂ ਜੰਕ ਫੂਡ ਖਾਂਦੇ ਹੋ, ਮੈਦੇ ਤੋਂ ਬਣੀਆਂ ਚੀਜ਼ਾਂ ਖਾਂਦੇ ਹੋ, ਤੁਹਾਡੇ ਰੋਗ ਹੀ ਬਣਾਉਂਦੇ ਨੇ। ਹੁਣ ਅੱਜ ਕੱਲ ਦੇ ਜਿਹੜੇ ਬੱਚੇ ਐ, ਜਿਹੜੇ ਕਿ ਨਾ 27 27, 28 28, 30 30 ਸਾਲ ਦੇ ਕੁੜੀਆਂ ਮੁੰਡੇ ਆ, ਵਿਆਹ ਕਰਾਉਣ ਤੋਂ ਮੁੰਡੇ ਡਰਦੇ ਆ। ਕਿਉਂ ਡਰਦੇ ਆ? ਉਹਨਾਂ ਦੇ ਸ਼ੁਕਰਾਣੂ ਘੱਟ ਨੇ। ਉਹਨਾਂ ਨੂੰ ਪਤਾ ਵੀ ਅਸੀਂ ਆਪਣਾ ਪਰਿਵਾਰ ਨਹੀਂ ਬਣਾ ਸਕਦੇ। ਕਿਉਂ ਨਹੀਂ ਬਣਾਉਂਦੇ? ਉਹਨਾਂ ਦੇ ਸ਼ੁਕਰਾਣੂ ਘੱਟ ਜਾਂਦੇ ਆ। ਜੰਕ ਫੂਡ ਦਾ ਸੇਵਨ ਜ਼ਿਆਦਾ ਕਰਦੇ ਨੇ, ਅਲਕੋਹਲ ਦਾ ਸੇਵਨ ਜ਼ਿਆਦਾ ਕਰਦੇ ਨੇ, ਸਮੋਕਿੰਗ ਦਾ ਸੇਵਨ ਜ਼ਿਆਦਾ ਕਰਦੇ ਆ, ਜਿਹਦੇ ਨਾਲ ਸ਼ੁਕਰਾਣੂ ਘੱਟ ਜਾਂਦੇ ਆ। ਪਰਿਵਾਰ ਜਿਹੜਾ ਹੈਗਾ ਅੱਗੇ ਬਣਦਾ ਨਹੀਂ, ਪਰਿਵਾਰ ਘਟੀ ਜਾਂਦਾ। ਪਹਿਲਾਂ ਦੇਖੋ ਕਿੰਨੇ ਭੈਣ ਭਰਾ ਹੁੰਦੇ ਸੀ, 5 5 7 7 ਭੈਣ ਭਰਾ ਹੁੰਦੇ ਸੀ। ਹੁਣ ਇੱਕ ਇੱਕ ਰਹਿ ਗਿਆ ਜਾਂ ਦੋ ਰਹਿ ਗਿਆ। ਜਾਂ ਅੱਜ ਕੱਲ ਦੀਆਂ ਕੁੜੀਆਂ ਜਿਨ੍ਹਾਂ ਨੂੰ ਬੱਚੇਦਾਨੀ ਦੀਆਂ ਪ੍ਰੋਬਲਮ ਹੈ, ਮਾਹਵਾਰੀ ਦੀ ਦਿੱਕਤ ਹੈ, ਹਾਰਮੋਨਸ ਚੇਂਜ ਹੋ ਗਏ ਹੈ। ਆਹ ਦੇਖੋ, ਠੋਡੀ ਤੇ ਦਾੜੀ ਆ ਜਾਂਦੀ ਹੈ, ਸਾਈਡਾਂ ਤੇ ਦਾੜੀ ਆ ਜਾਂਦੀ ਹੈ, ਮੁੱਛਾਂ ਆ ਜਾਂਦੀ ਹੈ, ਉਹਨਾਂ ਦੇ ਸਿਸਟ ਬਣ ਜਾਂਦੀਆਂ, ਰਸੋਲੀਆਂ ਬਣ ਜਾਂਦੀਆਂ, ਪਾਣੀ ਵਾਲੀਆਂ ਬਣ ਜਾਂਦੀਆਂ, ਖੂਨ ਵਾਲੀਆਂ ਬਣ ਜਾਂਦੀਆਂ। 6-6 ਮਹੀਨੇ ਉਹਨਾਂ ਨੂੰ ਪੀਰੀਅਡ ਨਹੀਂ ਆਉਂਦੇ, ਜਿਹੜੀਆਂ 22 24 ਸਾਲ ਦੀਆਂ ਕੁੜੀਆਂ। ਪਹਿਲਾਂ ਦੱਸੋ ਰਵਿੰਦਰ ਜੀ, ਇਹ ਪ੍ਰੋਬਲਮ ਹੈਗੀ ਸੀ ਕਿਸੇ ਨੂੰ?
मतलब जैसे जैसे फास्ट फूड का दौर बढ़ता जा रहा है, बढ़ता जा रहा है, नई नई प्रॉब्लम आती है। शायद पहले टाइम पे तो जो आज के टाइम में प्रॉब्लम, पहले टाइम पे तो वो एक हवा में थी।
ਰਵਿੰਦਰ ਜੀ, ਜਿਹੜੀਆਂ ਇਹ ਚੀਜ਼ਾਂ ਪਹਿਲਾਂ ਲੋਕੀ ਨਹੀਂ ਖਾਂਦੇ ਸੀ, ਉਮਰਾਂ ਵੀ ਜ਼ਿਆਦਾ ਸੀ ਤੇ ਹਰ ਕੁੜੀ ਮਾਂ ਬਣਦੀ ਸੀ।
हाँ, ज्यादा सी। बिल्कुल है जी।
ਹਰ ਕੁੜੀ ਮਾਂ ਬਣਦੀ ਸੀ, ਪਰਮਾਤਮਾ ਉਹਨੂੰ ਧੀ ਪੁੱਤ ਦੀ ਦਾਤ ਦਿੰਦਾ ਸੀ। ਤੇ ਅਸੀਂ ਹਰ ਬੰਦੇ ਨੂੰ ਦੁਆ ਕਰਦੇ ਆਂ ਵੀ ਤੁਸੀਂ ਇਸ ਚੀਜ਼ਾਂ ਦਾ ਸੇਵਨ ਘੱਟ ਕਰੋ, ਆਯੁਰਵੈਦਿਕ ਅਪਣਾਓ, ਵਧੀਆ ਇਲਾਜ ਕਰਾਓ, ਆਪਣੇ ਹਾਰਮੋਨਸ ਠੀਕ ਕਰਾਓ। ਘਬਰਾਉਣ ਦੀ ਕੋਈ ਲੋੜ ਨਹੀਂ। ਤੁਹਾਡੇ ਸ਼ੁਕਰਾਣੂ ਘੱਟ ਨੇ, ਤੁਸੀਂ ਮੈਨੂੰ ਇੱਕ ਵਾਰੀ ਸੰਪਰਕ ਕਰੋ, ਮੇਰੇ ਕੋਲ ਆਓ। ਜੇਕਰ ਮੇਰੀ ਇਹ ਵੀਡੀਓ ਸ਼ੇਅਰ ਕਰਕੇ ਆਓਗੇ ਤੇ ਮੈਂ ਤੁਹਾਡੇ ਕੋਲ ਕੰਸਲਟ ਫੀਸ ਬਿਲਕੁਲ ਨਹੀਂ ਲਾਂਗਾ ਔਰ ਬਹੁਤ ਥੋੜੇ ਪੈਸਿਆਂ ਨਾਲ ਇਲਾਜ ਕਰਾਂਗਾ। ਜੇਕਰ ਪਰਮਾਤਮਾ ਨੇ ਚਾਹਿਆ ਤੇ ਤੁਹਾਡੇ ਘਰ ਵੀ ਧੀ ਪੁੱਤ ਦੀ ਦਾਤ ਹੋਏਗੀ। ਤੇ ਜਿਹੜੀ ਲੇਡੀਜ਼ ਦੇ ਪੀਰੀਅਡ ਨਹੀਂ ਖੁੱਲ ਕੇ ਆਂਦੇ, ਮੇਰੇ ਕੋਲ ਆਓ। ਜੇਕਰ ਉਹਦੇ ਬੱਚੇਦਾਨੀ 'ਚ ਰਸੋਲੀ ਹੈ ਜਾਂ ਉਹਨੂੰ ਪਾਣੀ ਪੈਦਾ, ਕਨਸੀਵ ਹੋਣ ਲੱਗਿਆ ਦਿੱਕਤ ਆਂਦੀ ਹੈ, ਮੇਰੇ ਕੋਲ ਜ਼ਰੂਰ ਆਓ। ਤੁਹਾਡੀ ਡਿਸਕ ਪ੍ਰੋਬਲਮ ਹੈ, ਮੇਰੇ ਕੋਲ ਸੰਪਰਕ ਕਰੋ। ਖਾਧਾ ਪੀਤਾ ਤੁਹਾਨੂੰ ਨਾ ਲੱਗਦਾ ਹੋਵੇ, ਲੀਵਰ ਪ੍ਰੋਬਲਮ ਹੋਵੇ, ਪੇਟ 'ਚ ਗੜਬੜ ਰਹਿੰਦੀ ਹੋਵੇ, ਮੇਰੇ ਕੋਲ ਆਓ ਤੁਸੀਂ।
मतलब हर एक बीमारी का हल है।
ਆਯੁਰਵੈਦਿਕ ਵਿੱਚ ਰਵਿੰਦਰ ਜੀ ਬਹੁਤ ਚੀਜ਼ਾਂ ਦਾ ਇਲਾਜ ਏ ਜਿਹਦਾ ਸਾਈਡ ਇਫੈਕਟ ਨਹੀਂ। ਲੋਕ ਇਹ ਕਹਿੰਦੇ ਨੇ ਹੁਣੇ ਟੀਕਾ ਲਾਓ ਤੇ ਹੁਣੇ ਆਰਾਮ ਆ ਜਾਵੇ, ਉਹ ਆਯੁਰਵੈਦਿਕ ਵਿੱਚ ਨਹੀਂ ਹੈਗਾ। ਆਯੁਰਵੈਦਿਕ ਦੇ ਵਿੱਚ ਉਹ ਚੀਜ਼ ਦਾ ਇਲਾਜ ਏ, ਥੋੜਾ ਸਮਾਂ ਦੇਣਾ ਪੈਂਦਾ। ਲੌਂਗ ਟਾਈਮ ਤੁਸੀਂ ਠੀਕ ਰਹੋਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਆਪਣਾ ਜੀਵਨ ਵਧੀਆ ਗੁਜ਼ਾਰੋ।
बिल्कुल है जी। और जो यहाँ तक वीडियो देख रहे हैं ना, पहले उनका बहुत बहुत मतलब शुक्रिया जी कि इतनी इंटरेस्ट से आप सारी वीडियो को देखे हो, कुछ ना कुछ जरूर इस वीडियो के अंदर मेरे के साथ आपको भी सीखने को मिला। और प्लीज वीडियो को लाइक और शेयर तो कर देना। और पाजी का ये वाली चीज जो है ना, आइस ड्रॉप करके, ये भी जो वीडियो को ज्यादा शेयर करेगा जी उनके लिए कुछ चीजें फ्री है।
ਹੁਣ ਇਹ ਦੇਖੋ ਰਵਿੰਦਰ ਜੀ, ਮੈਂ ਤੇਲ ਬਣਾਉਣਾ ਵਾਂ, ਠੀਕ ਹੈ।
जी।
ਬਾਹਰੋਂ ਵੀ ਤੇਲ ਬੜੇ ਕਿਸਮ ਦੇ ਆਉਂਦੇ ਨੇ, ਐਡ ਵੀ ਆਉਂਦੀ ਹੈ ਟੀਵੀ 'ਚ, ਲੋਕੀ ਲਾਈ ਜਾਂਦੇ ਆ।
ਕਿਸੇ ਗੋਡੇ ਮੋਢੇ ਕਿਸੇ ਵੀ ਥਾਂ ਤੇ ਤੁਸੀਂ ਲਾਓ, ਸਾਡੇ ਮੁਤਾਬਿਕ ਸਾਨੂੰ ਕੰਸਲਟ ਕਰਕੇ ਲਾਓ ਵੀ ਆਹ ਚੀਜ਼ ਐਦਾਂ ਲਾਣੀ ਹੈ, ਅਸੀਂ ਤੁਹਾਨੂੰ ਦੱਸਾਂਗੇ, ਬਿਲਕੁਲ ਬੰਦਾ ਠੀਕ ਹੋ ਜਾਊਗਾ। ਕਈਆਂ ਦੇ ਮਣਕੇ ਬੈਠੇ ਹੁੰਦੇ, ਸਾਡੇ ਕੋਲ ਫੋਰਨ ਤੋਂ ਵੀ ਪੇਸ਼ੈਂਟ ਆਉਂਦੇ ਨੇ। ਜਿਹੜੇ ਟਰੱਕ ਡਰਾਈਵਰ ਨੇ 18-18 ਘੰਟੇ ਲਗਾਤਾਰ ਗੱਡੀ ਚਲਾਉਂਦੇ ਆ, ਉਹਨਾਂ ਦੀ ਇਹ ਡਿਸਕ ਪ੍ਰੋਬਲਮ ਠੀਕ ਨਹੀਂ ਹੁੰਦੀ। ਬਹੁਤ ਬੰਦੇ ਸਾਡੇ ਕੋਲ ਆਉਂਦੇ ਨੇ, ਤੁਹਾਡੇ ਵਰਗੇ ਭਰਾ ਲੋਕਾਂ ਨੂੰ ਦੱਸਦੇ ਨੇ, ਅੱਗੇ ਦੇ ਅੱਗੇ ਲੋਕੀ ਬੰਦੇ ਸ਼ੇਅਰ ਕਰਦੇ ਆ, ਲੋਕਾਂ ਦਾ ਭਲਾ ਹੋ ਜਾਂਦਾ ਹੈ, ਉਹਨਾਂ ਦੀ ਡਿਸਕ ਪ੍ਰੋਬਲਮ ਠੀਕ ਹੋ ਜਾਂਦੀ ਹੈ। ਅਸੀਂ ਮੱਲ ਵੀ ਦਿੰਨੇ ਆ ਤੇ ਦਵਾਈ ਵੀ ਦੇ ਦਿੰਨੇ ਆ। ਜਿਨ੍ਹਾਂ ਦੇ ਬੇਬੀ ਨਹੀਂ ਹੁੰਦਾ, ਉਹਨਾਂ ਦੀ ਦੋਨੋਂ ਮੀਆਂ ਬੀਬੀ ਮੇਰੇ ਕੋਲ ਆਵਣ, ਇੱਕ ਨਾ ਆਵੇ, ਮੀਆਂ ਬੀਬੀ ਦੋਨੋਂ ਆਵਣ, ਮੈਂ ਦੋਨਾਂ ਦੀ ਨਬਜ਼ ਦੇਖ ਕੇ ਜੇਕਰ ਉਹਨਾਂ ਕੋਲ ਰਿਪੋਰਟਾਂ ਹੈਗੀਆਂ ਲੈ ਕੇ ਆਵਣ, ਮੈਂ ਇਲਾਜ ਕਰਾਂਗਾ। ਜੇਕਰ ਵਾਹਿਗੁਰੂ ਚਾਹਵੇ ਤੇ ਉਹਨਾਂ ਦੇ ਘਰ ਵੀ ਧੀ ਪੁੱਤ ਦੀ ਦਾਤ ਹੋਵੇ।
बहुत बढ़िया, चलिए ठीक है जी, बहुत बहुत शुक्रिया जी डॉक्टर जी, आपने इतना कीमती टाइम हमें दिया अपना, और उम्मीद करूंगा जी आपको भी काफी ज्यादा जो प्रॉब्लम है इस वीडियो के अंदर सोल्यूशन हो गया होगा। तो दिए हुए नंबर पे आप कॉल करके कंसल्ट कर सकते हो। सारा कंसल्ट है जो प्राइवेट रहेगा, आपके और डॉक्टर जी के दोनों के बीच में रहेगा। अगर आप विजिट करना चाहते हो लोकली लुधियाने के अंदर हो जी, तो आप दिए हुए Address पे विजिट कर सकते हो, अदरवाइज आप कॉल पे सारी डिटेल जान सकते हैं। टाइमिंग है जी 10 से लेके
ਸਵੇਰੇ 10 ਵਜੇ ਤੋਂ ਲੈ ਕੇ ਜੀ ਸ਼ਾਮ ਨੂੰ ਮੈਂ 8 ਵਜੇ ਤੱਕ ਬੈਠਦਾ ਵਾਂ।
8 बजे तक रहेंगे जी, तो आप जरूर एक बार कॉल करके आइए।
ਜਿੰਨੇ ਵੀ ਆਣਾ ਵੇ ਰਵਿੰਦਰ ਜੀ, ਮੈਨੂੰ ਪਲੀਜ਼ ਰਿਕੁਐਸਟ ਹੈ, ਸਵੇਰੇ 10 ਵਜੇ ਤੋਂ ਬਾਅਦ ਰਾਤੀ 9 ਵਜੇ ਤੱਕ ਜਦੋਂ ਮਰਜ਼ੀ ਕਾਲ ਕਰ ਲਓ, ਮੈਨੂੰ ਕੰਸਲਟ ਕਰਕੇ ਆਣਾ ਵੇ, ਕਿਉਂਕਿ ਆਉਣ ਵਾਲੇ ਲੋਕ ਕੋਈ ਜਲੰਧਰੋਂ ਆਂਦਾ, ਕੋਈ ਮੋਗੇ ਤੋਂ ਆਂਦਾ, ਕੋਈ ਅੰਮ੍ਰਿਤਸਰ ਤੋਂ ਆਂਦਾ, ਕੋਈ ਹੁਸ਼ਿਆਰਪੁਰ ਤੋਂ ਆਂਦਾ, ਕੋਈ ਚੰਡੀਗੜ੍ਹ ਤੋਂ ਆਂਦਾ, ਫਿਰ ਅੱਗੇ ਵੀ ਸਾਨੂੰ ਟਾਈਮ ਦੇਣਾ ਪੈਂਦਾ, ਅਸੀਂ ਵੀ ਲੰਚ ਕਰਨਾ ਹੁੰਦਾ, ਸਟਾਫ ਨੇ ਵੀ ਲੰਚ ਕਰਨਾ ਹੁੰਦਾ, ਸਾਰਾ ਕੁਝ ਸਾਨੂੰ ਦੇਖਣਾ ਪੈਂਦਾ, ਜਿਹਦੇ ਕਰਕੇ ਪੇਸ਼ੈਂਟ ਵੀ ਨਾ ਪਰੇਸ਼ਾਨ ਹੋਵੇ, ਅਸੀਂ ਵੀ ਨਾ ਪਰੇਸ਼ਾਨ ਹੋਈਏ ਤੇ ਉਹਨਾਂ ਦਾ ਟ੍ਰੀਟਮੈਂਟ ਬਹੁਤ ਵਧੀਆ ਢੰਗ ਨਾਲ ਕਰੀਏ।
Thank you so much, bye bye.